ਗਾਨੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਨਾਲ ਤੇ ਸਾਰੇ ਸੱਤ ਸੱਤ ਬੰਦੇਸ਼ ਵਾਇਗੁਲ ਦੀ ਫਤਿਹ ਕੌਮੀਨ ਸਾਫ ਨੂੰ ਉੱਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਕਾਫੀ ਸਾਲਾਂ ਤੋਂ ਸਰਕਾਰ ਅੱਗੇ ਮੰਗੀਤੀ ਜਾ ਰਹੀ ਆ ਪਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਆ ਜਿਹੜੀਆਂ ਉਹ ਜਾਣ ਬੁੱਝ ਕੇ ਇਸ ਮਸਲੇ ਨੂੰ ਲੰਕਾ ਰਹੀਆਂ ਜਾਂ ਲੰਕਾ ਰਹੀਆਂ ਨੇ ਇਸ ਤੋਂ ਬਿਨਾਂ ਕਈ ਵਾਰ ਤੁਸੀਂ ਦੇਖੋ ਜਾਣਦੇ ਹੋਵੋਗੇ ਕਿ ਮੋਗਾੜੀ ਚੰਡੀਗੜ੍ਹ ਦੀਆਂ ਬੁਰੂਹਾਂ ਤੇ ਜਿਹੜੀ ਸੰਗਤ ਆਪੇ ਬੈਠੀ ਆ ਕਾਮੇਨ ਸਾਹਿਬ ਮੋਰਚੇ ਦੇ ਲਈ ਪਰ 30 32 32 ਸਾਲ ਹੋ ਗਏ ਜਿਹੜੇ ਕਾਮੇਨ ਸਾਫ ਮੋਰਚਾ ਮੰਗ ਕਰ ਰਿਹਾ 30 32 ਸਾਲਾਂ ਤੋਂ ਬੰਦ ਸਿੰਘਾਂ ਜਿਹੜੇ ਅਜੇ ਤੱਕ ਰਹਿਾਨੀ ਕੀਤੇ ਗਏ ਜਦ ਕਿ ਬਹੁਤ ਸਾਰੇ ਜਿਹੜੇ ਬਲਾਤਕਾਰੀਆਂ ਉਹਨਾਂ ਨੂੰ ਰਿਹਾ ਵੀ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਪੈਰੋਲ ਵੀ ਦੇ ਦਿੱਤੀ ਜੀ ਇਸ ਸਬੰਧ ਦੇ ਵਿੱਚ ਸਾਡੀ ਜਿਹੜੀ ਇਹ ਟੀਮ ਬੈਠੀ ਆ ਭਾਈ ਜਸਵੰਤ ਸਿੰਘ ਸਿੱਧੂ ਪਰ ਰੇਸ਼ਮ ਸਿੰਘ ਜੀ ਬਡਾਲੀ ਤੇ ਸਾਰੇ ਨੇ ਮਿਲ ਕੇ ਇੱਕ ਪ੍ਰੋਗਰਾਮ ਰਚਿਆ ਵੀ ਕਿਉਂ ਨਾ ਆਪਾਂ ਸ਼ਹਿਰਾਂ ਦੇ ਵਿੱਚ ਤਹਿਸੀਲਾਂ ਦੇ ਲੈਵਲ ਤੇ ਇੱਕ ਰੋਸ ਮਾਰਚ ਕੱਢੇ ਜਾਣ ਤਾਂ ਕਿ ਲੋਕਾਂ ਨੂੰ ਵੀ ਜਾਗਰੂਕ ਕਰ ਸਕੀਏ ਤੇ ਸਰਕਾਰ ਦੇ ਕੰਨ ਖੋਲ੍ਹ ਸਕੀਏ ਜਿਸ ਦੇ ਤਹਿਤ ਸਭ ਤੋਂ ਪਹਿਲਾਂ ਫਤੇਗੜ ਸਾਹਿਬ ਦੀ ਧਰਤੀ ਤੋਂ ਗੁਰਦੁਆਰਾ ਸ੍ਰੀ ਜੋਤੀਸਰੂ ਸਾਹਿਬ ਤੋਂ ਗੁਰਦੁਆਰਾ ਫਤੇਗੜ ਸਾਹਿਬ ਤੱਕ ਪਹਿਲਾ ਮਾਰਚ ਕੱਢਿਆ ਗਿਆ ਫਿਰ 14 ਤਰੀਕ ਨੂੰ ਪਿੱਛੇ ਫਿਰ ਇੱਕ ਮਾਰਚ ਕੱਢਿਆ ਗਿਆ ਫਤੇਗੜ ਸਾਹਿਬ ਦੀ ਧਰਤੀ ਤੇ ਜਿਹੜਾ 102 ਜੋ ਅੱਜ ਖਮਾਣੋ ਦੀ ਧਰਤੀ ਦੇ ਵਿੱਚ ਸਾਡੀ ਇੱਥੇ ਪ੍ਰੈਸ ਕਾਨਫਰੰਸ ਕੀਤੀ ਇਹ ਬੰਦੀ ਸਿੰਘਾਂ ਦੇ ਸਬੰਧ ਵਿੱਚ ਜਿਹੜਾ ਕੌਮਨਸਾ ਮੋਰਚਾ ਲੱਗਿਆ ਹੈ ਮੁਹਾਲੀ ਚੰਡੀਗੜ੍ਹ ਦੇ ਬਰੂਹਾ ਤੇ 20 ਮਹੀਨੇ ਤੋਂ ਜਿਹੜੀ ਬੋਲੀ ਸਰਕਾਰ ਅੱਜ ਤੱਕ ਅਸੀਂ ਮੰਗਾ ਇਹੀ ਮੰਗਦੇ ਆਉਣੇ ਆ ਕਿ ਬੰਦੀ ਸਿੰਘਾਂ ਰਿਆਇਸਤ ਵਿੱਚ ਗੁਰਦਰਾ ਸਾਹਿਬ ਦੀ ਹੋਰ ਹੀ ਬੇਆਬਦੀ ਦੇ ਸਬੰਧ ਵਿੱਚ ਸੱਤ ਨੂੰ ਬਣਾਉਣ ਸੰਬੰਧੀ ਜੋ ਮੋਰਚਾ ਲੱਗਿਆ ਹੈ ਉਹਦੇ ਸੰਬੰਧ ਵਿੱਚ ਸਾਡੀ ਵਾਰ-ਵਾਰ ਇਹੋ ਸਰਕਾਰਾਂ ਨੂੰ ਭੰਗ ਕੀਤੀ ਗਈ ਹੈ ਜਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਇਆ ਜਿਨ੍ਹਾਂ ਨੂੰ 25-33 ਸਾਲ ਹੋ ਗਿਆ ਹਨ 30 ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਹਨ ਉਹਨਾਂ ਨੇ ਕੌਮ ਦੇ ਲਈ ਕੁਰਬਾਨੀ ਕੀਤੀ ਹੈ ਜਿਹੜੇ ਇੱਕ ਨੌਣੇ ਅਪਰਾਧ ਕਰਨ ਵਾਲੇ ਸੌਦਾ ਰਾਬਰੀ ਮਰਗਿਆਂ ਨੂੰ ਪਰੂਲਾ ਦਿੱਤੀ ਜਾਂਦੀ ਹੈ ਉਸ ਨੇ ਕੋਈ ਇਹਨਾਂ ਨੇ ਕੌਮ ਦੇ ਲਈ ਕੁਰਬਾਨੀ ਕੀਤੀ ਹੈ ਨਾ ਕਿ ਕੋਈ ਐਸਾ ਦਾ ਕੋਈ ਕੀਤਾ ਨਹੀਂ ਜਿਨ੍ਹਾਂ ਨੇ ਇੱਕ ਨੌਣੇ ਅਪਰਾਧ ਕੀਤੇ ਹਨ ਉਹਨਾਂ ਨੂੰ ਹਰ ਇੱਕ ਸਾਲ 6 ਮਹੀਨੇ ਬਾਅਦ ਪਰੂਲਾ ਦਿੱਤੀ ਜਾਂਦੀ ਹੈ ਤੇ ਇਸ ਕਰਕੇ ਸਾਡਾ 1 28 ਤਰੀਕ ਨੂੰ ਸਵੇਰੇ 10:30 ਵਜੇ ਗੁਰਦੁਆਰਾ ਸਾਹਿਬ ਤੋਂ ਪੈਦਲ ਮਾਰਚ ਕੱਢਿਆ ਗਿਆ ਔਰ 28 ਨੂੰ ਕਰਨਾ ਸੀ ਉਹ ਆ ਕੇ ਅਸੀਂ ਮੈਨਰ ਦਵਾਂਗੇ ਐਸਡੀਐਮ ਸਮਾਨ ਨੂੰ ਹਰੇਕ ਸ਼ਹਿਰ ਦੇ ਵਿੱਚ ਅਸੀਂ ਮਾਰਚ ਕਿਸ ਦੇ ਨਾਮ ਤੇ ਦਿੱਤੇ ਜਾਣਾ ਮੈਮੋਰੈਂਡਮ ਜਿਹੜਾ ਉਹ ਬੰਦੀ ਸਿੰਘਾਂ ਦੇ ਇਹਨਾਂ ਜਿਸ ਅਸੀਂ ਕੌਮੀ ਸਾਬ ਮੋਰਚੇ ਵੱਲ ਦੇਣਾ ਜੀ ਵੱਲੋਂ ਦੇਣਾ ਪਰ ਕਿਹਦੇ ਨਾਮ ਤੇ ਦਿੱਤਾ ਜਾਣਾ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਭਗਵੰਤ ਮੱਜੂਦਾ ਸਰਕਾਰ ਹੈ ਜਿਹੜੀ ਬੋਲੀ ਸਰਕਾਰ 92 ਗੁੰਗੇ ਹੁਣ ਤੱਕ ਬੋਲਦੇ ਨਹੀਂ ਜਿਹੜੀ ਹੁਣ ਤੱਕ ਕੌਮੀ ਸਾਬ ਮੋਰਚੇ ਨੂੰ ਕਿੰਨਾ ਸਮਾਂ ਹੋ ਚੁੱਕਿਆ ਜੀ ਅੱਜ 20 ਮਹੀਨੇ ਹੋ ਚੁੱਕੇ 20 ਮਹੀਨੇ ਹੋ ਗਏ ਕੋਈ ਸਰਕਾਰ ਨੇ ਪਹਿਲਾ ਅਸੀਂ 2 ਸਾਲ 2022 ਚ ਵੀ